ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ ਉਸ ਜਗ੍ਹਾ ਤੇ ਜਿੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਿੰਡ ਕੋਟਭਾਈ ਵਿੱਚ ਸਭ ਤੋਂ ਪਹਿਲਾਂ ਚਰਨ ਪਾਏ ਤੇ ਤੰਬੂ ਸਾਹਿਬ ਲਾਏ। ਸੁਸਾਇਟੀ ਪ੍ਰਧਾਨ ਸਰਦਾਰ MAJOR SINGH Khalsa ਜੀ ਦੇ ਉਪਰਾਲੇ ਸਦਕਾ ਅੱਜ ਉਸ ਜਗ੍ਹਾ ਤੇ ਅਸੀਂ ਖੜੇ ਹਾਂ। ਉੱਥੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ, ਇਹਨਾਂ ਬੀਬੀਆਂ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਤੇ ਇਸ ਜਗ੍ਹਾ ਨੂੰ ਪਵਿੱਤਰ, ਇਸ ਜਗ੍ਹਾ ਤੇ ਅਸੀਂ ਖੜ ਕੇ ਅੱਜ ਅਸੀਂ ਇਹਨਾਂ ਬੀਬੀਆਂ ਨੂੰ ਸਰੋਪੇ ਦੇ ਰਹੇ ਹਾਂ। ਸਰਦਾਰ MAJOR SINGH Khalsa ਜੀ ਨਾਨਕ 13-13 ਸੁਸਾਇਟੀ ਪ੍ਰਧਾਨ ਇਹਨਾਂ ਬੀਬੀਆਂ ਨੂੰ ਸਰੋਪੇ ਦੇਣਗੇ। ਹਾਂਜੀ ਬਾਬਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਸਾਰੀ ਸੰਗਤ ਨੂੰ ਇਹ ਬੇਨਤੀ ਹੈ ਕਿ ਇਸ ਜਗ੍ਹਾ ਤੇ ਉਸਾਰੀ ਦਾ ਕੰਮ ਚੱਲ ਰਿਹਾ ਜੀ, ਤੇ ਸਾਰੀ ਸੰਗਤ ਨੇ ਜਿੰਨਾ ਵੀ ਕੋਈ ਸ਼ਰਧਾ ਮੁਤਾਬਕ ਯੋਗਦਾਨ ਦੇ ਸਕਦਾ ਹੈ, ਕੋਈ ਬਜਰੀ ਦਾ ਜਾਂ ਕੋਈ ਪੈਸੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਯੋਗਦਾਨ ਦੇ ਸਕਦਾ ਤਾਂ ਕਿ ਇਸ ਜਗ੍ਹਾ ਦੀ ਉਸਾਰੀ ਹੋ ਸਕੇ। ਸਾਰੀ ਸੰਗਤ ਨੂੰ, ਸਾਰੇ ਪਿੰਡ ਨਿਵਾਸੀਆਂ ਨੂੰ ਤੇ ਹੋਰ ਵੀਰਾਂ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਇੱਥੇ ਸ਼ਰਧਾ ਮੁਤਾਬਕ ਜ਼ਰੂਰ ਦਾਨ ਦਿਓ ਜੀ, ਤਾਂ ਕਿ ਇਹ ਜਗ੍ਹਾ ਨੂੰ ਅੱਗੇ ਵਧਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ